ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੜਦੇ ਲੋਕ ਜਿੰਦਾਬਾਦ।
ਜਿਹੜਾ ਵੀ ਕੋਈ ਮੰਤਰੀ ਝੰਡਾ ਲਹਿਰਾਉਣ ਆਏਗਾ, ਉਹਦਾ ਤਕੜੇ ਰੂਪ 'ਤੇ ਜਿਹੜਾ ਕਾਲੇ ਝੰਡਿਆਂ ਨਾਲ ਵਿਖਾਵਾ ਕਰਾਂਗੇ, ਰੋਸ ਵਿਖਾਵਾ ਕਰਾਂਗੇ, ਪ੍ਰਦਰਸ਼ਨ ਕਰਾਂਗੇ।
ਇਹ ਨਾ ਹੋਵੇ ਤੁਹਾਨੂੰ ਪਹਿਲਾਂ ਚੁੱਕਿਆ ਹੋਵੇ ਤੇ ਤੁਹਾਡਾ ਸੰਘਰਸ਼ ਜਿਹੜਾ ਉਹ ਫੇਲ ਹੋ ਜੇ।
ਜੇ ਸਾਡੇ ਤੇ ਇਹੋ ਜਿਹਾ ਐਕਸ਼ਨ ਹੁੰਦਾ ਤੇ ਅਸੀਂ ਸਮਝਾਂਗੇ ਸਰਕਾਰ ਵਧਾਈ ਦੀ ਪਾਤਰ ਆ, ਕਿਉਂਕਿ ਮੈਨੂੰ ਇੱਕ ਯਾਦ ਆ ਕਿ ਸੰਘਰਸ਼ ਨੂੰ ਜਦੋਂ ਦਬਾਉਣ ਦੀ ਕੋਸ਼ਿਸ਼ ਕਰਨਗੇ, ਇਹ ਲੋਕ ਹੋਰ ਓਨੇ ਉੱਭਰ ਕੇ ਸਾਹਮਣੇ ਆਉਣਗੇ।
ਔਰ ਇੱਕ ਪਾਸੇ ਸਰਕਾਰ ਹੌਲੀ ਹੌਲੀ ਘੁਣ ਵਾਂਗੂ ਅ, ਬਿਜਲੀ ਬੋਰਡ ਨੂੰ ਖਤਮ ਕਰਨ ਤੇ ਅ, ਜਾਰੀ ਹੈ। ਪਹਿਲੇ
ਇਹ ਕਿਹਨੂੰ ਦੋਸ਼ੀ ਮੰਨਦੇ?
ਇਹ ਇਹ ਸਾਰਾ ਦੋਸ਼ ਜਿਹੜਾ ਸਰਕਾਰ ਦਾ ਜੀ, ਮੈਨੇਜਮੈਂਟ ਦਾ ਦੋਸ਼ ਆ। ਜੇ ਮੈਨੇਜਮੈਂਟ ਨਵੀਂ ਭਰਤੀ ਕਰੇ ਤੇ ਸਾਨੂੰ ਕੀ ਲੋੜ ਆ ਪ੍ਰਾਈਵੇਟ ਬੰਦਿਆਂ ਕੋਲ ਕੰਮ ਕਰਾਉਣ ਦੀ, ਪ੍ਰਾਈਵੇਟ ਲਾਈਨਾਂ ਖਿਚਾਉਣ ਦੀ?
ਪੰਜਾਬ ਦੇ ਵਿੱਚ ਜਿਹੜੀ ਵੀ ਸਰਕਾਰ ਆਉਂਦੀ ਆ, ਆਪਣੇ ਵੱਲੋਂ ਵੱਡੇ ਵਿਕਾਸ ਦੇ ਦਾਅਵੇ ਕਰਦੀ ਆ, ਪਰ ਵਿਕਾਸ ਦੇ ਦਾਅਵਿਆਂ ਦੀ ਉਦੋਂ ਫੂਕ ਨਿਕਲਦੀ ਆ ਕਿ ਜਦੋਂ ਕੋਈ ਇਨਫਰਾਸਟ੍ਰਕਚਰ ਹੀ ਨਹੀਂ ਹੈਗਾ, ਜਦੋਂ ਬੁਨਿਆਦੀ ਢਾਂਚਾ ਹੀ ਨਹੀਂ ਹੈਗਾ, ਉਦੋਂ ਤੱਕ ਕੋਈ ਵਿਕਾਸ ਨਾਂ ਦੀ ਚੀਜ਼ ਸੰਭਵ ਹੀ ਨਹੀਂ ਆ। ਜਿਹਦੀ ਮਿਸਾਲ ਪੰਜਾਬ ਪਾਵਰਕਾਮ ਤੋਂ ਬੋਲਦੀ ਆ ਅ, ਮਿਲਦੀ ਆ ਕਿ ਕਦੀ ਇਹਨਾਂ ਦੀ ਗਿਣਤੀ ਅ, ਲੱਖਾਂ ਦੇ ਵਿੱਚ ਹੁੰਦੀ ਸੀ, ਪਰ ਅੱਜ ਇਹਨਾਂ ਦੀ ਗਿਣਤੀ ਕੁਝ ਦਹਾਕਿਆਂ ਦੇ ਵਿੱਚ ਹੋ- ਰਹਿ ਗਈ ਆ। ਆਓ ਦੇਖਦੇ ਹਾਂ ਕਿ ਪੰਜਾਬ ਪਾਵਰਕਾਮ ਦਾ ਪਿਛਲੇ ਕੁਝ ਦਿਨਾਂ ਤੋਂ ਵੱਡੇ ਪੱਧਰ ਉੱਤੇ ਜਿਹੜਾ ਇੱਕ ਵਿਸ਼ਾਲ ਧਰਨਾ ਚੱਲ ਰਿਹਾ, ਮੁਜ਼ਾਹਰਾ ਚੱਲ ਰਿਹਾ ਪੰਜਾਬ ਸਰਕਾਰ ਦੇ ਖਿਲਾਫ। ਦੇਖਦੇ ਹਾਂ ਕਿ ਇਹਨਾਂ ਦੀਆਂ ਕੀ ਮੰਗਾਂ ਨੇ, ਇਹਨਾਂ ਦੇ ਕੀ ਮਸਲੇ ਨੇ ਔਰ ਇਹਨਾਂ ਦੀ ਸਰਕਾਰ ਦੇ ਨਾਲ, ਪਾਵਰਕਾਮ ਦੀ ਮੈਨੇਜਮੈਂਟ ਦੇ ਨਾਲ ਕਿੱਥੇ ਕਿਤੇ ਗੱਲ ਅੜੀ ਔਰ ਇਹ ਜਿਹੜੀ ਗੱਲ ਕਿਹੜੇ ਪੱਧਰ ਤੋਂ ਜਾ ਕੇ ਟੁੱਟੀ ਆ।
ਮੈਂ ਬਲਵਿੰਦਰ ਉਦੀਪੁਰ, ਸਾਂਝੇ ਥੜੇ ਦਾ ਆਗੂ Gurdaspur. ਅਸੀਂ ਪਿਛਲੇ ਲੰਬੇ ਸਮੇਂ ਤੋਂ ਪਾਵਰਕਾਮ ਦੀ ਮੈਨੇਜਮੈਂਟ ਨਾਲ ਔਰ ਬਿਜਲੀ ਮੰਤਰੀ ਨਾਲ ਲਗਾਤਾਰ ਮੀਟਿੰਗਾਂ ਕਰਦੇ ਆ ਰਹੇ ਹਾਂ। ਸਾਡੀ ਦੋ ਜੂਨ ਨੂੰ ਮੀਟਿੰਗ ਹੋਈ ਔਰ ਪਾਵਰਕਾਮ ਦੀ ਮੈਨੇਜਮੈਂਟ ਨੇ ਬਿਜਲੀ ਮੰਤਰੀ ਦੀ ਹਾਜ਼ਰੀ ਵਿੱਚ ਸਮਾਂ ਲਿਆ ਸੀ, ਸਾਨੂੰ ਦਸ ਦਿਨ ਦਾ ਸਮਾਂ ਦਿਓ, ਅਸੀਂ ਤੁਹਾਡੇ ਜਿਹੜੇ ਮਸ- ਸਹਿਮਤੀਆਂ ਜਿਹੜੇ ਮਸਲੇ ਹੱਲ ਹੋਏ ਆ ਉਹ ਲਾਗੂ ਕਰ ਦੇਵਾਂਗੇ।
ਤੁਹਾਡੇ ਕਿਹੜੇ ਕਿਹੜੇ ਮਸਲੇ ਸੀਗੇ? ਤੁਹਾਡੇ ਕੋਲ ਮੁਲਾਜ਼ਮਾਂ ਦੇ ਮਸਲੇ ਸੀ ਕਿ ਆਪਣੇ ਖਪਤਕਾਰਾਂ ਦੇ ਵੀ ਮਸਲੇ ਆ?
ਸਾਡੇ ਖਪਤਕਾਰਾਂ ਦੇ ਮਸਲੇ ਵੀ ਹੋਏ ਆ। ਅਸੀਂ ਚਾਹੁੰਦੇ ਹਾਂ ਜਿਹੜੇ ਸਪਾ- ਸਮਾਰਟ ਮੀਟਰ ਆ ਜਿਹੜੇ ਜਿਹੜਾ ਲੱਖਾਂ ਰੁਪਈਆ ਲੋਕਾਂ ਦੇ ਬੋਝ ਪਾ ਰਿਹਾ, ਉਹ ਬਿਲਕੁਲ ਬੰਦ ਕੀਤੇ ਜਾਣ। ਸਾਡੇ ਕੋਲ ਉਦਾਹਰਨ ਹੈ ਵੀ ਜੇ ਕਿਸੇ ਖਪਤਕਾਰ ਦਾ ਮੀਟਰ ਪਹਿਲਾਂ ਸੜ- ਸੜ ਜਾਂਦਾ ਰਿਹਾ, ਉਹਦੀ ਕੀਮਤ ਛੇ ਸੌ ਵੀਹ ਰੁਪਏ ਜਮ੍ਹਾਂ ਹੁੰਦੀ ਰਹੀ ਆ। ਆਹ ਨਵਾਂ ਮੀਟਰ ਸਮਾਰਟ ਮੀਟਰ ਆ, ਇਹਦੀ ਕੀਮਤ ਪੰਤਾਲੀ ਸੌ ਰੁਪਇਆ।
ਸੋ ਸਾਡੇ ਨਾਲ ਹੋਰ ਵੀ ਆਗੂ ਹਾਜ਼ਰ ਨੇ। ਭਾਜੀ, ਕੀ ਨਾਂ ਆਪਣਾ ਤੇ ਕੀ ਅਹੁਦਾ ਤੁਹਾਡਾ?
ਮੈਂ ਦਰਬਾਰਾ ਸਿੰਘ ਛੀਨਾ, ਅ, ਸਰਕਲ ਸਰਪ੍ਰਸਤ Gurdaspur ਔਰ ਸੀਨੀਅਰ ਮੀਤ ਪ੍ਰਧਾਨ ਪੰਜਾਬ।
ਪੰਜਾਬ ਸਰਕਾਰ ਨਾਲ, ਪੰਜਾਬ ਪਾਵਰਕਾਮ ਦੀ ਮੈਨੇਜਮੈਂਟ ਨਾਲ ਤੁਹਾਡੀ ਗੱਲਬਾਤ ਟੁੱਟ ਚੁੱਕੀ ਆ। ਕੀ ਤੁਹਾਡੀਆਂ ਮੁੱਢਲੀਆਂ ਮੰਗਾਂ ਸਨ ਔਰ ਸਰਕਾਰ ਕੀ ਕਹਿੰਦੀ ਆ?
ਔਰ ਸਭ ਤੋਂ ਵੱਡੀ ਗੱਲ, ਅੱਜ ਸਾਡਾ ਜਿਹੜਾ ਮੁੱਖ ਮਸਲਾ ਆ, ਅੱਜ ਨਵੇਂ ਮੁਲਾਜ਼ਮਾਂ ਦੀ ਭਰਤੀ ਅਤੀ ਜ਼ਰੂਰੀ ਆ, ਕਿਉਂਕਿ ਸਾਡੇ ਕੋਲ ਜਿਹੜਾ ਰੈਗੂਲਰ ਮੁਲਾਜ਼ਮ ਆ ਉਹ ਕਰੀਬ ਤੀਹ ਹਜ਼ਾਰ ਦੇ ਕਰੀਬ ਆ, ਜਦ ਕਿ ਸਾਡੀ ਗਿਣਤੀ ਜਿਹੜੀ ਸਵਾ ਲੱਖ ਦੇ ਕਰੀਬ ਮੁਲਾਜ਼ਮ ਸੀ। ਅੱਜ ਜਿਹੜਾ ਸਾਡਾ ਖਪਤਕਾਰ ਆ ਉਹ ਇੱਕ ਕਰੋੜ ਦਸ ਲੱਖ ਦੇ ਕਰੀਬ ਆ।
ਮੈਂ ਤੁਹਾਨੂੰ ਰੋਕਦਾ, ਜਦੋਂ ਤੁਹਾਡੀ ਗਿਣਤੀ ਲੱਖ ਤੋਂ ਪੰਜਾਹ ਹਜ਼ਾਰ ਆਈ, ਚਾਲੀ ਹਜ਼ਾਰ ਆਈ, ਉਦੋਂ ਤੁਸੀਂ ਕਿਉਂ ਨਹੀਂ ਬੋਲੇ?
ਅਸੀਂ ਉਦੋਂ ਵੀ ਲੜਦੇ ਰਹੇ ਆ ਔਰ ਲਗਾਤਾਰ ਉਸ ਲੜਾਈ ਨੂੰ ਬੰਦ ਨਹੀਂ ਕੀਤਾ ਗਿਆ, ਪਰ ਇਹ ਸਰਕਾਰਾਂ ਭਾਵੇਂ ਕੋਈ ਵੀ ਹੋਵੇ, ਇਹ ਮੈਨੇਜਮੈਂਟਾਂ ਇਹ ਉੱਤੋਂ ਆਨਾਕਾਨੀ ਪਾਸਾ ਵੱਟਦੀਆਂ ਰਹੀਆਂ ਨੇ ਔਰ ਉਹਦੇ ਬਦਲੇ ਨਾਮਮਾਤਰ ਭਰਤੀ ਕੀਤੀ ਗਈ, ਜਿਹਦੇ 'ਚ ਇਹਨਾਂ ਨੇ ਜਿਹੜੇ ਮੁਲਾਜ਼ਮ ਭਰਤੀ ਕੀਤੇ ਗਏ ਉਹਨਾਂ ਲਈ ਤਿੰਨ ਸਾਲ ਦਾ ਪ੍ਰੋਬੇਸ਼ਨ ਪੀਰੀਅਡ ਕਰਤਾ, ਜਿੱਥੇ ਸਿਰਫ ਨਾਮ ਮਾਤਰ ਤਨਖਾਹ ਦਿੱਤੀ ਜਾਂਦੀ ਆ, ਜਿਹੜਾ ਕਿ ਮੈਂ ਸਮਝਦਾ ਕਿ ਉਹਨਾਂ ਮੁਲਾਜ਼ਮਾਂ ਦਾ ਆਰਥਿਕ ਸ਼ੋਸ਼ਣ ਕੀਤਾ ਜਾ ਰਿਹਾ।
ਤੁਹਾਡੇ ਵਿੱਚ ਅੱਜ ਬਹੁਤ ਸਾਰੀਆਂ ਜਥੇਬੰਦੀਆਂ ਬਣ ਚੁੱਕੀਆਂ, ਜੋ ਮੈਂ ਤੁਹਾਡੇ ਬੈਨਰ ਦੇਖ ਰਿਹਾ। ਤੁਹਾਡਾ ਮਹਿਕਮਾ ਇੱਕ ਵਾ, ਤੁਹਾਡੀਆਂ ਮੁਸ਼ਕਲਾਂ ਇੱਕ ਨੇ, ਖਪਤਕਾਰਾਂ ਦੀਆਂ ਮੁਸ਼ਕਲਾਂ ਉਹੀ ਨੇ, ਤੇ ਇਹ ਜਿਹੜੀ ਤੁਹਾਡੇ ਵਿੱਚ ਧੜੇਬੰਦੀ ਆ, ਕੀ ਇਹ ਤੁਹਾਡੀ ਜਿਹੜੀ ਤਾਕਤ ਆ, ਜਿਹੜੀ ਤੁਹਾਡੀ ਇੱਕ ਜਥੇਬੰਦਕ ਤਾਕਤ ਆ, ਉਹਨੂੰ ਖਰਾਬ ਨਹੀਂ ਕਰਦੀ ਹੈ?
ਵੇਖੋ, ਮੈਂ ਇਹ 'ਚ ਇਹ ਗੱਲ ਕਹਿਣਾ ਚਾਹੁੰਦਾ ਕਿ ਇਹ ਵੱਖੋ ਵੱਖ ਪਲੇਟਫਾਰਮ ਨੇ। ਜਿੱਦਾਂ ਬਲਵਿੰਦਰ ਰੂਦੀਪੁਰ ਜੀ ਨੇ ਦੱਸਿਆ, ਇਹਨਾਂ ਦਾ ਇੱਕ ਵੱਖਰਾ ਫਰੰਟ ਆ, ਇਹ ਖੱਬੇ ਧਿਰਾਂ ਨਾਲ ਸੰਬੰਧ ਰੱਖਦੇ ਨੇ। ਅਸੀਂ ਆਜ਼ਾਦਾਨਾ ਤੌਰ ਤੇ ਪੀਐਸਈਬੀ ਕਰਮਚਾਰੀ ਦਲ ਜਿਹੜਾ ਉਹ ਆਪਣਾ ਕੰਮ ਕਰਦਾ। ਇਸ ਕਰਕੇ ਸਾਡੀਆਂ ਵੱਖੋ ਵੱਖ ਜਥੇਬੰਦੀਆਂ, ਲੇਕਿਨ ਸਾਡੀ ਸੋਚ ਜਿੱਥੇ ਮੁਲਾਜ਼ਮ ਮੰਗਾਂ ਦੀ ਗੱਲ ਆ ਜਾਂਦੀ ਆ, ਉੱਥੇ ਪਲੇਟਫਾਰਮ ਸਾਡਾ ਇੱਕ ਆ। ਔਰ ਸ਼ੁਰੂ ਤੋਂ ਹੀ ਅਸੀਂ ਜਦੋਂ ਵੀ ਲੜਾਈ ਲੜੀ ਆ, ਸਾਰੀਆਂ ਧਿਰਾਂ ਨੇ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਲੜੀ ਆ। ਅੱਜ ਜੇ ਕੁਝ ਧਿਰਾਂ ਸੰਘਰਸ਼ ਤੋਂ ਬਾਹਰ ਨੇ, ਅੱਜ ਵੀ ਅਸੀਂ ਉਹਨਾਂ ਨੂੰ ਅਪੀਲ ਕਰਦੇ ਹਾਂ ਕਿ ਆਓ, ਅੱਜ ਸਮੇਂ ਦੀ ਲੋੜ ਆ, ਜੇ ਕੋਈ ਸਾਡੇ ਨਿੱਜੀ ਮਤਭੇਦ ਹੋਣਗੇ ਉਹਨੂੰ ਆਪਾਂ ਬਾਅਦ ਚ ਦੂਰ ਕਰ ਲਾਂਗੇ। ਸਭ ਤੋਂ ਪਹਿਲਾਂ ਮੁਲਾਜ਼ਮਾਂ ਤੇ ਖਪਤਕਾਰਾਂ ਦੀਆਂ ਜੋ ਮੰਗਾਂ ਨੇ ਉਹ ਬੜੀਆਂ ਅਹਿਮ ਨੇ, ਉਹਨਾਂ ਤੇ ਲੜਾਈ ਲੜਨੀ ਜਿਹੜੀ ਜੋ ਜ਼ਰੂਰੀ ਆ। ਜਿਹਦੇ ਵਿੱਚ ਮੁੱਖ ਤੌਰ ਤੇ ਮੈਂ ਕਹਾਂਗਾ, ਅੱਜ ਕਿਸਾਨਾਂ ਦੀ, ਖਪਤਕਾਰਾਂ ਦੀ ਬੜੀ ਤਗੜੀ ਇੱਕ ਸਮੱਸਿਆ ਆ ਕਿ ਸਪਲਾਈ ਖਰਾਬ ਹੋ ਜਾਂਦੀ ਆ ਔਰ ਸਾਡੇ ਕੋਲ ਮੁਲਾਜ਼ਮ ਨਹੀਂ ਹੈਗੇ, ਔਰ ਪ੍ਰਾਈਵੇਟ ਮੁਲਾਜ਼ਮਾਂ ਕੋਲ ਪੈਸੇ ਦੇ ਕੇ ਜ਼ਿਮੀਂਦਾਰ, ਖਪਤਕਾਰ ਕੰਮ ਕਰਵਾ ਰਹੇ ਨੇ। ਜਿਹੜੇ ਸਾਡੇ ਈਵਨ ਕਿ ਮੀਟਰ ਵੀ ਲੱਗਦੇ ਨੇ, ਉਹ ਵੀ ਸਾਡੇ ਇੱਕ ਪ੍ਰਾਈਵੇਟ ਮੁਲਾਜ਼ਮ ਲਾ ਰਹੇ ਨੇ। ਉਹ ਜਿਹੜਾ ਉਸ ਚੀਜ਼ ਨੂੰ ਓਪਨ ਨਹੀਂ ਕੀਤਾ ਰਿਹਾ। ਮੈਂ ਇਹਦੇ 'ਚ ਦੱਸਣਾ ਚਾਹੁੰਦਾ ਕਿ ਸਾਡੀ ਇੱਕ ਬੜੀ ਮੁੱਖ ਮੰਗ ਆ ਕਿ ਸਾਡਾ ਅੱਜ ਡਾਇਰੈਕਟ ਮੁਲਾਜ਼ਮ ਭਰਤੀ ਹੁੰਦਾ, ਉਹਨੂੰ ਜਿਹੜਾ ਪੈਂਤੀ ਚਾਰ ਸੌ ਦਾ ਸਕੇਲ ਦਿੱਤਾ ਜਾਂਦਾ, ਔਰ ਜਿਹੜਾ ਸਾਡਾ ਕਰਮਚਾਰੀ ਫੋਰਥ ਕਲਾਸ ਮਤਲਬ ਪੰਜ, ਸੱਤ, ਦਸ ਸਾਲ ਕੰਮ ਕਰਕੇ ਪ੍ਰਮੋਸ਼ਨ ਲੈਂਦਾ, ਉਹਨੂੰ ਜਿਹੜਾ ਤੇਈ ਚਾਰ ਸੌ ਦਿੱਤਾ ਜਾਂਦਾ, ਜਿਹੜਾ ਕਿ ਸਰਾਸਰ ਉਸ ਕੈਟਾਗਰੀ ਨਾਲ ਬੜਾ ਵੱਡਾ ਧੱਕਾ ਆ। ਔਰ ਉਸ ਤੋਂ ਇਲਾਵਾ ਅੱਜ ਸਾਡੇ ਨਾਲ ਸਾਡਾ ਪੇ ਕਮਿਸ਼ਨ ਦਾ ਏਰੀਅਰ ਪੈਂਡਿੰਗ ਪਿਆ, ਸਾਡੇ ਡੀਏ ਦੀਆਂ ਕਿਸ਼ਤਾਂ ਪੈਂਡ ਪੈਂਡਿੰਗ ਪਈਆਂ ਨੇ, ਸਾਡੇ ਤੇਈ ਸਾਲਾ ਸਕੇਲ ਤੇ ਉਹਦੇ ਉਹਨੂੰ ਜਿਹੜਾ ਭੰਬਲ ਭੂਸੇ 'ਚ ਪਾਇਆ ਜਾ ਰਿਹਾ, ਉਹਨੂੰ ਜਿਹੜਾ ਉਹ ਫਾਈਨਲ ਨਹੀਂ ਕੀਤਾ ਜਾ ਰਿਹਾ। ਸਾਡੀਆਂ ਮਤਲਬ ਬਹੁਤ ਸਾਰੀਆਂ ਅੱਜ ਕੈਸ਼ਲੈਸ ਮੈਡੀਕਲ ਅਲਾਉਂਸ ਦੀ ਗੱਲ ਚੱਲ ਰਹੀ ਆ ਕਿ ਸਾਡਾ ਕਰਮਚਾਰੀ ਕਿਸੇ ਨਾਲ ਕੋਈ ਹਾਦਸਾ ਹੋ ਜਾਂਦਾ, ਉਹਨੂੰ ਜਿਹੜਾ ਪਹਿਲਾਂ ਆਪਾਂ ਉੱਥੇ ਲੱਖਾਂ ਰੁਪਈਆ ਖਰਚ ਲੈਂਦੇ ਆ, ਜਦੋਂ ਉਹਦਾ ਬਕਾਇਆ ਮਿਲਦਾ ਉਹ ਜਿਹੜਾ ਨਾ ਮਾਤਰ ਮਿਲਦਾ ਆ। ਔਰ ਦੂਸਰੇ ਪਾਸੇ ਸਰਕਾਰ ਨੇ ਇੱਕ ਚੀਜ਼ ਜਿਹੜੀ ਮੰਨੀ ਕਿ ਜਦੋਂ ਵੀ ਕਿਸੇ ਕਰਮਚਾਰੀ ਨਾਲ ਕੋਈ ਹਾਦਸਾ ਹੋ ਜਾਂਦਾ, ਉਹਨੂੰ ਜਿਹੜੀ ਤੀਹ ਲੱਖ ਦੀ ਜਿਹੜੀ ਆ ਉਹ ਕਿਸ਼ਤ ਜਿਹੜੀ ਉਹ ਦਿੱਤੀ ਜਾਊਗੀ, ਜਦ ਕਿ ਸਰਕਾਰ ਉਹ ਮੰਨ ਕੇ ਉਸ ਚੀਜ਼ ਨੂੰ ਲਾਗੂ ਨਹੀਂ ਕਰ ਰਹੀ। ਉਹ ਕਰੀਬ ਡੇਢ ਸਾਲ ਪਹਿਲਾਂ ਉਹ ਮੰਗ ਜਿਹੜੀ ਉਹ ਮੰਨੀ ਜਾ ਚੁੱਕੀ ਆ ਔਰ ਉਹਨੂੰ ਲਾਗੂ ਨਹੀਂ ਕੀਤਾ ਜਾ।
ਤੁਸੀਂ ਕਿਹੜੀ ਯੂਨੀਅਨ ਵੱਲੋਂ ਆਏ ਹੋ ਔਰ ਤੁਹਾਡਾ ਕੀ ਮਸਲਾ?
ਅ, ਮੈਂ ਮੈਂ ਜੀ ਕਰਮਚਾਰੀ ਦਲ ਵੱਲੋਂ ਅ, ਵਿੱਤ ਸਕੱਤਰ ਹਾਂ ਜੀ। ਮੈਂ ਮੈਂ ਇਹ ਮੰਗ ਕਰਦਾ ਕਿ ਜਿਹੜੀ ਪੰਜਾਬ ਸਰਕਾਰ ਹੈ ਉਹ ਅ, ਸਾਡੀ ਜੋ ਮੇਨ ਮੰਗ ਹੈ ਨਿੱਜੀਕਰਨ ਦੀ ਮੰਗ ਹੈ। ਪੰਜਾਬ ਸਰਕਾਰ ਕੀ ਕਰ ਰਹੀ ਹੈ ਕਿ ਸਾਡੇ ਬੋਰਡ ਦੀਆਂ ਦਸ ਡਿਵੀਜ਼ਨਾਂ ਨੂੰ ਨਿੱਜੀਕਰਨ ਤੇ ਤੁਰ ਪਈ ਹੈ। ਇੱਕ ਪਾਸੇ ਸਰਕਾਰ ਕਹਿ ਰਹੀ ਹੈ ਕਿ ਅਸੀਂ ਪਚਵੰਜਾ ਹਜ਼ਾਰ ਦੀ ਭਰਤੀ ਕਰਤੀ ਹੈ, ਕਰਮਚਾਰੀਆਂ ਦੀ ਭਰਤੀ ਕਰਤੀ ਹੈ, ਔਰ ਇੱਕ ਪਾਸੇ ਸਰਕਾਰ ਹੌਲੀ ਹੌਲੀ ਘੁਣ ਵਾਂਗੂ ਅ, ਬਿਜਲੀ ਬੋਰਡ ਨੂੰ ਖਤਮ ਕਰਨ ਤੇ ਅ, ਜਾਰੀ ਹੈ। ਪਹਿਲਾਂ ਸਰਕਾਰ ਨੇ ਅ, ਦੋ ਹਜ਼ਾਰ ਦਸ ਦੇ ਵਿੱਚ ਬਿਜਲੀ ਬੋਰਡ ਨੂੰ ਅ, ਦੋ ਹਿੱਸਿਆਂ ਵਿੱਚ ਵੰਡ ਕੇ ਕਾਰਪੋਰੇਸ਼ਨ ਬਣਾਈ। ਉਦੋਂ ਅ, ਸਰਕਾਰ ਨੇ ਕਾਰਪੋਰੇਸ਼ਨਾਂ ਬਣਾ ਕੇ ਆਊਟਸੋਰਸ ਦਾ ਕੰਮ ਸ਼ੁਰੂ ਕੀਤਾ। ਹੁਣ ਅੱਜ ਸਰਕਾਰ ਇਹ ਤੁਲੀ ਹੋਈ ਹੈ ਕਿ ਸਾਡੀਆਂ ਡਿਵੀਜ਼ਨਾਂ ਨੂੰ ਨਿੱਜੀਕਰਨ ਕਰਨ ਤੇ ਲੱਗੀ ਲੱਗੀ ਹੋਈ ਹੈ, ਜਿਸ ਨਾਲ ਜਿਹੜਾ ਸਾਡਾ ਭਵਿੱਖ ਹੈ ਉਹ ਬਹੁਤ ਖਤਰੇ ਦੇ ਵਿੱਚ ਜਾ ਰਿਹਾ ਹੈ ਜੀ। ਸਾਨੂੰ ਅ, ਅ, ਅਸੀਂ ਸਰਕਾਰ ਨੂੰ ਇਹ ਮੰਗ ਕਰਦੇ ਹਾਂ ਕਿ ਨਿੱਜੀਕਰਨ ਨੂੰ ਰੋਕਿਆ ਜਾਵੇ। ਅੱਜ ਜਿਹੜਾ ਕਿ ਸਾਡਾ ਮੁਲਾਜ਼ਮ ਹੈ, ਪੰਜਾਬ ਸਰਕਾਰ ਦੇ ਮੁਲਾਜ਼ਮ ਨੂੰ ਸਿਰਫ ਬਿਆਲੀ ਪਰਸੈਂਟ ਡੀਏ ਦੀ ਕਿਸ਼ਤ ਮਿਲ ਰਹੀ ਹੈਗੀ, ਜਦੋਂ ਕਿ ਸੈਂਟਰ ਗਵਰਨਮੈਂਟ ਦੇ ਮੁਲਾਜ਼ਮਾਂ ਨੂੰ ਪਚਵੰਜਾ ਪਰਸੈਂਟ ਡੀਏ ਦੀ ਕਿਸ਼ਤ।
ਸੋ ਨਿੱਜੀਕਰਨ ਵੀ ਇੱਥੇ ਬਹੁਤ ਵੱਡੀ ਸਮੱਸਿਆ ਵਾ। ਸਾਰੇ ਹੀ ਮਹਿਕਮਿਆਂ ਦੇ ਵਾਂਗ ਪੰਜਾਬ ਪਾਵਰਕਾਮ ਦੇ ਵਿੱਚ ਵੀ ਨਿੱਜੀਕਰਨ ਜਿਹੜਾ ਵਾ ਸਮੁੱਚੀ ਜਿਹੜੀ ਪੰਜਾਬ ਦੇ ਵਿੱਚ ਇੱਕ ਨੌਕਰੀਆਂ ਦੇਣ ਦੀ, ਮੁਲਾਜ਼ਮਤ ਭਰਤੀ ਕਰਨ ਦੀ ਜਿਹੜੀ ਇੱਕ ਪ੍ਰਕਿਰਿਆ ਵਾ, ਉਹਨੂੰ ਹੜੱਪ ਚੁੱਕਿਆ। ਹੋਰ ਵੀ ਸਾਡੇ ਨਾਲ ਸੀਨੀਅਰ ਲੀਡਰ ਨੇ ਇਹਨਾਂ ਜਥੇਬੰਦੀਆਂ ਦੇ। ਇਹ ਖਪਤਕਾਰਾਂ ਦੇ ਵੱਡੇ ਜਿਹੜੇ ਆ ਮਸਲੇ ਆ, ਔਰ ਜਿਹਦੇ ਵਿੱਚ ਜਿਹੜਾ ਚਿੱਪ ਵਾਲਾ ਮੀਟਰ ਆ ਜਾਂ ਜਿਹੜੀਆਂ ਠੇਕੇ ਦੇ ਉੱਤੇ ਲਾਈਨਾਂ ਖਿੱਚੀਆਂ ਜਾਂਦੀਆਂ, ਟਰਾਂਸਫਾਰਮਰ ਲਗਾਏ ਜਾਂਦੇ ਆ, ਉਹ ਸਾਰਾ ਹੀ ਖਰਚਾ ਜਿਹੜਾ ਉਹ ਖਪਤਕਾਰ ਨੂੰ ਪੈ ਰਿਹਾ। ਪੰਜਾਬ ਪਾਵਰਕਾਮ ਦੇ ਇੱਕ ਆਗੂ ਹੋਣ ਦੇ ਨਾਤੇ ਜਾਂ ਮੁਲਾਜ਼ਮ ਹੋਣ ਦੇ ਨਾਤੇ ਇਹ ਕਿਹਨੂੰ ਦੋਸ਼ੀ ਮੰਨਦੇ ਹੋ?
ਇਹ ਇਹ ਸਾਰਾ ਦੋਸ਼ ਜਿਹੜਾ ਸਰਕਾਰ ਦਾ ਜੀ, ਮੈਨੇਜਮੈਂਟ ਦਾ ਦੋਸ਼ ਆ। ਜੇ ਮੈਨੇਜਮੈਂਟ ਨਵੀਂ ਭਰਤੀ ਕਰੇ ਤੇ ਸਾਨੂੰ ਕੀ ਲੋੜ ਆ ਪ੍ਰਾਈਵੇਟ ਬੰਦਿਆਂ ਕੋ ਕੰਮ ਕਰਾਉਣ ਦੀ, ਪ੍ਰਾਈਵੇਟ ਲਾਈਨਾਂ ਖਿਚਾਉਣ ਦੀ? ਕਿਉਂਕਿ ਜੋ ਵੀ ਪ੍ਰਾਈਵੇਟ ਠੇਕੇਦਾਰ ਲਾਈਨਾਂ ਖਿੱਚਦੇ ਆ, ਕੋਈ ਉਹਨਾਂ ਦਾ ਸਲੂਟ ਨਹੀਂ ਹੁੰਦਾ, ਕੋਈ ਲਾਈਨਿੰਗ ਦੇ ਹਿਸਾਬ ਨਾਲ ਉਹ ਕੰਮ ਨਹੀਂ ਕਰਵਾਉਂਦੇ ਅਸੂਲ ਦੇ ਹਿਸਾਬ ਨਾਲ। ਇਸ ਕਰਕੇ ਅਸੀਂ ਚਾਹੁੰਦੇ ਆ ਵੀ ਵੱਧ ਤੋਂ ਵੱਧ ਜਿਹੜੀ ਆ ਨਵੀਂ ਭਰਤੀ ਕੀਤੀ ਜਾਏ। ਬੱਚੇ ਸਾਡੇ ਜਿਹੜੇ ਬੇਰੁਜ਼ਗਾਰ ਆ, ਜਿਹੜੇ ਵਿਦੇਸ਼ਾਂ ਨੂੰ ਜਾ ਰਹੇ ਆ, ਉਹ ਇੱਥੇ ਭਰਤੀ ਕਰਕੇ ਇੱਥੇ ਉਹਨਾਂ ਨੂੰ ਸਰਵਿਸ ਰੁਜ਼ਗਾਰ ਦਿੱਤਾ ਜਾਵੇ। ਜੇ ਸਰਕਾਰ ਜਦੋਂ ਇਹ ਹੋਂਦ 'ਚ ਆਈ ਸੀ ਪੰਜਾਬ 'ਚ, ਉਦੋਂ ਕਹਿੰਦੀ ਸੀ ਮੈਂ ਰੁਜ਼ਗਾਰ ਦਊਂਗੀ, ਸੜਕਾਂ ਤੇ ਕੋਈ ਪ੍ਰਦਰਸ਼ਨ ਨਹੀਂ ਕਰੂਗਾ ਕੋਈ।
ਇੱਕ ਮਿੰਟ, ਜਿਵੇਂ ਸਿੱਖਿਆ ਵਿਭਾਗ ਦੇ ਵਿੱਚ ਜਾਂ ਸਿਹਤ ਵਿਭਾਗ ਦੇ ਵਿੱਚ ਇੱਕ ਇੱਕ ਮਹਿਕਮੇ ਦੇ ਅੱਗੇ ਕਈ ਕਈ ਜਿਹੜੇ ਹਿੱਸੇ ਕਰ ਦਿੱਤੇ ਆ। ਮੁਲਾਜ਼ਮਤ ਜਿਹੜੀ ਆ ਉਹ ਕੋਈ ਐਨ ਆਰ ਐਚ ਐਮ ਦੀ ਆ, ਕੋਈ ਠੇਕਾ ਆਧਾਰਿਤ ਆ, ਕੋਈ ਰੈਗੂਲਰ ਆ। ਕੀ ਬਿਜਲੀ ਬੋਰਡ ਦੇ ਵਿੱਚ ਵੀ ਇਹੋ ਜਿਹਾ ਸਿਸਟਮ ਹੈ, ਜਿਵੇਂ ਟੀਚਰਾਂ ਦੇ ਵਿੱਚ ਇੱਕ ਰੈਗੂਲਰ ਟੀਚਰ ਆ, ਇੱਕ ਐਡਹੌਕ ਦਾ ਟੀਚਰ ਆ, ਇੱਕ ਅ, ਅਧਿਆਪਕ ਇੱਕ ਇੱਕ ਅਧਿਆਪਕ ਜਿਹੜਾ ਵਾ ਉਹ ਵਲੰਟੀਅਰ ਅਧਿਆਪਕ ਆ, ਇੱਕ ਸੋਰਸ ਅਧਿਆਪਕ ਆ। ਕੀ ਪੰਜਾਬ ਪਾਵਰਕਾਮ ਦੇ ਵਿੱਚ ਵੀ ਇਹੋ ਰੋਲ ਘਚੋਲਾ?
ਇਹ ਦੱਸਣਗੇ ਜੀ ਕਾਊਂਟਰ ਸਾਹਿਬ।
ਦੇਖੋ ਜੀ, ਜਦੋਂ ਸਰਕਾਰ ਨੇ ਦੋ ਹਜ਼ਾਰ ਦਸ ਦੇ ਵਿੱਚ ਕਾਰਪੋਰੇਸ਼ਨ ਸ਼ੁਰੂ ਕੀਤੀ ਹੈ, ਸਰਕਾਰ ਨੇ ਸਾਡੇ ਵਿੱਚ ਕੰਟਰੈਕਟ ਬੇਸ ਤੇ ਸਾਡੇ ਆਊ- ਸਾਰੇ ਸਾਡੇ ਜਿਹੜੀ ਬਿਲਿੰਗ ਹੈ, ਉਹ ਸਾਰੀ ਸਾਡੀ ਆਊਟਸੋਰਸ ਹੁੰਦੀ ਹੈਗੀ ਹੈ, ਸੀ ਐਚ ਬੀ ਰੱਖੇ ਨੇ। ਔਰ ਜਦੋਂ ਇੱਕ ਪਹਿਲਾਂ ਇੱਕ ਸਰਕਾਰੀ ਮੁਲਾਜ਼ਮ ਹੁੰਦਾ ਸੀ, ਉਹ ਜ਼ਿੰਮੇਵਾਰੀ ਹੁੰਦੀ ਸੀ, ਉਹ ਆਪ ਜਾ ਕੇ ਬਿੱਲ ਦੀ ਰੀਡਿੰਗ ਲੈਂਦਾ ਸੀ, ਉਹ ਜ਼ਿੰਮੇਵਾਰ ਮੁਲਾਜ਼ਮ ਹੁੰਦਾ ਸੀ। ਹੁਣ ਉਹ ਵਿਚਾਰੇ ਜਿਹੜੇ ਮੁਲਾਜ਼ਮ ਰੱਖੇ ਗਏ, ਦਸ ਦਸ ਹਜ਼ਾਰ ਤਨਖਾਹਾਂ ਤੇ ਰੱਖੇ ਗਏ ਹਨ।
ਨਹੀਂ ਨਹੀਂ, ਸਾਡਾ ਇਹ ਆ ਸਵਾਲ ਵੀ ਹੁਣ ਤੁਹਾਡੇ ਕਿੰਨੇ ਕੁ ਜਿਹੜੇ ਕਿੰਨੇ ਕੁ ਭਾਗਾਂ 'ਚ ਵੰਡ ਦਿੱਤੇ ਗਏ ਮੁਲਾਜ਼ਮ?
ਉਹ ਹਾਂਜੀ ਆ ਮੈਂ ਉਹੀ ਕਹਿ ਰਿਹਾ ਜੀ, ਸਾਡੇ ਜਿਹੜੇ ਮੁਲਾਜ਼ਮ ਹੈਗੇ ਆ, ਉਹਨਾਂ ਨੂੰ ਬਹੁਤੇ ਸਾਡੇ ਮੁਲਾਜ਼ਮ ਹੈ, ਰੈਗੂਲਰ ਮੁਲਾਜ਼ਮ ਘੱਟ ਨੇ ਔਰ ਸਾਡਾ ਜਿੰਨਾ ਵੀ ਕੰਮ ਹੈ ਸਾਰਾ ਠੇਕੇ ਠੇਕਾ ਆਧਾਰਿਤ ਕੰਮ ਕੀਤਾ ਜਾ ਰਿਹਾ ਹੈਗਾ।
ਠੇਕਾ ਆਧਾਰਿਤ।
ਸਾਡੇ ਜ- ਸਾਡੇ ਸਾਡੇ ਜਿਹੜੇ ਮੁਲਾਜ਼ਮ ਸੀ, ਬਿਲਿੰਗ ਸਾਡੀ ਹੁੰਦੀ ਸੀ ਸਾਰੀ ਸਾਡੀ ਉਹ ਮੁਲਾਜ਼ਮ ਕਰਦੇ ਸੀ, ਜਦੋਂ ਕਿ ਉਹ ਸਾਨੂੰ ਆਊ ਕੰਪਨੀਆਂ ਨੂੰ ਆਊਟਸੋਰਸ ਕਰਕੇ ਸਾਰੇ ਠੇਕੇ ਤੇ ਕਰ ਦਿੱਤੇ ਗਏ ਹਨ। ਇਹਦੇ ਨਾਲ ਮੁਲਾਜ਼ਮ ਸਾਡੀ ਜਿਹੜੀ ਭਰਤੀ ਹੈ, ਉਹ ਨਹੀਂ ਕੀਤੀ ਜਾ ਰਹੀ ਸਰਕਾਰ ਵੱਲੋਂ। ਅਸੀਂ ਇਹੀ ਮੰਗ ਕਰਦੇ ਹਾਂ ਕਿ
ਹੁਣ ਤੁਹਾਡੀ ਮੰਗ ਕਿੱਥੇ ਖੜੀ ਆ ਤੇ ਕਿੱਥੇ ਉਹ ਸਰਕਾਰ ਭੱਜ ਰਹੀ ਆ?
ਸਰਕਾਰ ਸਾਡੇ ਨਾਲ ਵਾਅਦਾ ਕਰਕੇ ਮੁੱਕਰਦੀ ਰਹੀ ਹੈ। ਪਿਛਲੀਆਂ ਸਾਡੀਆਂ ਤਿੰਨ ਮੀਟਿੰਗਾਂ ਹੋ ਚੁੱਕੀਆਂ, ਹਰੇਕ ਵਾਰੀ ਵਾਅਦਾ ਕਰਦੀ ਹੈ ਔਰ ਸਾਨੂੰ ਕਹਿੰਦੀ ਹੈ ਸਾਨੂੰ ਟਾਈਮ ਦਿਓ, ਟਾਈਮ ਦਿਓ। ਹਾਰ ਕੇ ਸਾਨੂੰ ਇਸ ਰਾਹ ਤੇ ਖੜਨਾ, ਇਹ ਰਾਹ ਤੇ ਉਤਰਨਾ ਪਿਆ ਹੈ ਸਾਨੂੰ। ਤੇ ਅਸੀਂ ਸਰਕਾਰ ਨੂੰ ਇਹ ਮੰਗ ਕਰਨ, ਸਾਡੀ ਮੰਗਾਂ ਤੁਰੰਤ ਲਾਗੂ ਕੀਤੀਆਂ ਜਾਣ, ਨਹੀਂ ਤਾਂ ਅਸੀਂ ਬਹੁਤ ਵੱਡਾ ਸੰਘਰਸ਼ ਵਿੱਢਾਂਗੇ ਜੀ।
ਜਿਵੇਂ ਪੰਜਾਬ ਦੇ ਵਿੱਚ ਕੋਈ ਵੀ ਮੁਲਾਜ਼ਮ ਜਥੇਬੰਦੀ ਸੰਘਰਸ਼ ਕਰਦੀ ਆ ਤੇ ਸਰਕਾਰ ਉਹਨੂੰ ਦਬਾਉਣ ਦੀ ਕੋਸ਼ਿਸ਼ ਕਰਦੀ ਆ, ਕੀ ਬਿਜਲੀ ਬੋਰਡ ਦੇ ਨਾਲ ਪਾਵਰਕਾਮ ਦੇ ਮੁਲਾਜ਼ਮਾਂ ਨਾਲ ਵੀ ਸਰਕਾਰ ਨੂੰ ਸਰਕਾਰ ਵੱਲੋਂ ਕੋਈ ਥ੍ਰੈਟ ਆਈ ਆ ਜਾਂ ਕੋਈ ਚੈਲੰਜ ਆਇਆ ਤੁਹਾਨੂੰ?
ਬਿਲਕੁਲ ਸੱਚਾਈ ਆ ਕਿ ਬੜਾ ਵਧੀਆ ਸਵਾਲ ਤੁਹਾਂ ਕੀਤਾ। ਸਰਕਾਰ ਵੱਲੋਂ ਸਾਡੇ ਜਿਹੜੇ ਬਿਜਲੀ ਮੰਤਰੀ ਨੇ ਹਰਭਜਨ ਸਿੰਘ ਈਟੀਓ ਸਾਹਿਬ ਵੱਲੋਂ ਬੜੇ ਹੀ ਦਬਕੇ ਨਾਲ ਇਹ ਗੱਲ ਕਹੀ ਜਾ ਰਹੀ ਆ ਕਿ ਇਹਨਾਂ ਕਰਮਚਾਰੀਆਂ ਤੇ ਜਿਹੜਾ ਉਹ ਐਸਮਾ ਲਾਇਆ ਜਾ ਸਕਦਾ, ਇਹਨਾਂ ਦੀਆਂ ਸੇਵਾਵਾਂ ਖਤਮ ਕੀਤੀਆਂ ਜਾ ਸਕਦੀਆਂ। ਪਰ ਅਸੀਂ ਸਪਸ਼ਟ ਤੌਰ ਤੇ ਇਹ ਗੱਲ ਕਹਿ ਦੇਣਾ ਚਾਹੁੰਦੇ ਆ, ਦੱਸਣਾ ਚਾਹੁੰਦੇ ਆ ਕਿ ਐਸਮਾ ਉਸਮਾ ਜੇ ਕੋਈ ਹੋਰ ਵੀ ਐਕਟ ਹੈਗਾ ਲਾ ਲਓ, ਪਰ ਅਸੀਂ ਆਪਣੀਆਂ ਮੰਗਾਂ ਹੱਲ ਹੋਣ ਤੋਂ ਬਿਨਾਂ ਇਹ ਜਿਹੜਾ ਸੰਘਰਸ਼ ਖਤਮ ਨਹੀਂ ਕੀਤਾ ਜਾਣਾ। ਅਸੀਂ ਅਖੀਰ ਜਿੱਤਣਾ ਆ ਔਰ ਸਾਡੀਆਂ ਜਿਹੜੀਆਂ ਮੰਗਾਂ ਤੁਸੀਂ ਮੰਨੀਆਂ ਨੇ, ਜਿਹੜੇ ਸਮਝੌਤੇ ਕੀਤੇ ਨੇ, ਉਹਨਾਂ ਨੂੰ ਲਾਗੂ ਕਰ ਦਿਓ, ਫਿਰ ਕੋਈ ਗੱਲ ਜਿਹੜੀ ਉਹ ਕੀਤੀ ਜਾ ਰਹੀ ਆ। ਜੇਕਰ ਤੁਹਾਡੇ ਦਬਕਿਆਂ ਨਾਲ ਅਸੀਂ ਦਬਾਏ ਨਹੀਂ ਜਾ ਸਕਦੇ, ਸੰਘਰਸ਼ ਆਪਾਂ ਜਿੱਤ ਕੇ ਨਿਕਲਾਂਗੇ।
ਸੋ ਪੰਜਾਬ ਪਾਵਰਕਾਮ ਦੀਆਂ ਸਮੂਹ ਜਥੇਬੰਦੀਆਂ ਪੂਰੇ ਪੰਜਾਬ ਦੇ ਵਿੱਚ ਇਹ ਸੰਘਰਸ਼ ਲੜ ਰਹੀਆਂ। ਤਿੰਨ ਦਿਨ ਦੀ ਇਹਨਾਂ ਨੇ ਮਾਸ ਲੀਵ ਲਈ ਹੋਈ ਆ। ਅਗਲਾ ਇਹਨਾਂ ਦਾ ਕੀ ਪ੍ਰੋਗਰਾਮ ਆਉਂਦਾ ਸ਼ਾਇਦ
ਦੋ ਦੋ ਦੀ ਵੱਧ ਗਈ।
ਹਾਂ, ਕਹਿੰਦੇ ਦੋ ਦਿਨ ਦੀ ਅਸੀਂ ਹੋਰ ਵਧਾਤੀ ਆ। ਆਓ ਦੇਖਦੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਸੰਘਰਸ਼ ਤੇ ਪੰਜਾਬ ਸਰਕਾਰ ਦੇ ਨਾਲ ਟਕਰਾਅ ਜਿਹੜਾ ਕਿੱਥੋਂ ਤੱਕ ਜਾਂਦਾ। ਕਲਮ ਨਿਊਜ਼ ਲਈ Gurdaspur ਤੋਂ ਕੁਲਦੀਪ ਸਿੰਘ ਜਾਫਲਪੁਰ।